ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਬਾਈਪਾਸ ਤੋਂ ਪਿੰਡ ਸੋਨਾ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਇੱਕ motorcycle ਮੋਟਰ ਤੇ ਝਾੜੀਆਂ ਵਿੱਚ ਲੁਕੋਇਆ ਹੋਇਆ ਸੀ ਔਰ ਉਹਦੇ ਉੱਤੇ ਸੀਮਟ ਦਾ ਬੋਰਾ ਵੀ ਰੱਖਿਆ ਗਿਆ ਸੀ ਤਾਂ ਜੋ ਆਂਦੇ ਜਾਂਦੇ ਰਾਹੀਆਂ ਨੂੰ ਪਤਾ ਨਾ ਲੱਗੇ ਕਿ ਇੱਥੇ motorcycle ਝਾੜੀਆਂ ਵਿੱਚ ਲੁਕੋਇਆ ਹੋਇਆ। ਉਹ ਤਾਂ ਸਵੇਰੇ ਇੱਕ ਦੋਧੀ ਦੀ ਨਿਗਾਹ ਉੱਤੇ ਪੈਂਦੀ ਹੈ ਤੇ ਨਾਲ ਪੈਟਰੋਲ ਪੰਪ ਤੇ ਕਰਿੰਦਿਆਂ ਨੂੰ ਉਹ ਸੂਚਿਤ ਕਰਦਾ ਹੈ, ਜਿਨ੍ਹਾਂ ਵੱਲੋਂ police ਨੂੰ ਇਤਲਾਹ ਕੀਤੀ ਗਈ। police ਮੌਕੇ ਤੇ ਪਹੁੰਚਦੀ ਹੈ ਤੇ ਕਾਗਜ਼ਾਤ ਜਦੋਂ ਫਰੋਲੇ ਜਾਂਦੇ ਤਾਂ ਪਤਾ ਲੱਗਦਾ ਹੈ ਕਿ motorcycle ਬਰਨਾਲੇ ਪਿੰਡ ਦੇ ਕਿਸੇ ਵਿਅਕਤੀ ਦੇ ਨਾਂ ਤੇ ਬੋਲਦਾ ਹੈ। ਪੱਤਰਕਾਰਾਂ ਵੱਲੋਂ ਮੌਕੇ ਤੇ ਸਵਾਲ ਲਏ ਗਏ ਕਿ ਇੰਜ ਪ੍ਰਤੀਤ ਹੁੰਦਾ ਹੈ ਕਿ motorcycle ਹੋ ਸਕਦਾ ਚੋਰੀ ਕੀਤਾ ਗਿਆ ਹੋਵੇ ਜਾਂ ਹੋ ਸਕਦਾ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੇ ਲੁਕੋਇਆ ਗਿਆ ਹੋਵੇ। ਤਾਂ police ਨੇ ਕਿਹਾ ਕਿ ਇਹ ਤਫਤੀਸ਼ ਦਾ ਮਾਮਲਾ ਤੇ police ਨੇ motorcycle ਨੂੰ ਕਬਜ਼ੇ ਵਿੱਚ ਲੈ ਲਿਆ ਤੇ ਵੈਰੀਫਾਈ ਕਰਨ ਲਈ motorcycle ਨੂੰ ਥਾਣੇ ਲੈ ਗਏ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਬਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੰਨਾ ਜੀ, ਪਿੰਡ ਗੋਲਲੋਦਾ ਜੀ।
ਜੀ।
ਅਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹਾਂ। ਜਦੋਂ ਸਵੇਰੇ ਆਏ ਜੀ, ਇੱਥੇ ਦੇਖਿਆ ਤੇ ਸਾਡੇ ਆਂਦੇ ਅੰਕਲ ਉਹਨੀ ਦੁੱਧ ਪਾਣ ਜੀ, ਉਹਨੇ ਦੱਸਿਆ ਵੀ ਇੱਥੇ motorcycle ਪਿਆ ਜੀ। ਜਦੋਂ ਦੇਖਿਆ ਇਹ ਝਾੜੀਆਂ ਦੇ ਨਾਲ ਵਿੱਚ ਢਕਿਆ ਸੀਗਾ ਜੀ, ਉੱਪਰ ਇਹਦੇ ਥੈਲਾ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਫਿਰ ਅਸੀਂ ਇਹਨੂੰ ਹੱਥ ਨਹੀਂ ਲਾਇਆ ਤੇ ਅੰਕਲ ਉਹਨਾਂ ਨੂੰ ਫੋਨ ਕੀਤਾ, ਵਕੀਲ ਸਾਹਿਬ ਉਹਨਾਂ ਨੂੰ, ਤੇ ਸਰ ਹੁਣੀ ਆ ਗਏ।
ਠੀਕ ਠੀਕ ਹੈ ਜੀ।
motorcycle ਮਿਲਿਆ ਜੀ ਇੱਕ ਨਾ ਇੱਥੇ ਸਰਦਾਰ ਪਾਖਰ ਸਿੰਘ ਜੀ ਦਾ ਪੰਪ ਨੇ ਇੱਥੇ ਸੁੰਨੇ ਦੇ ਪਿੰਡ ਕੋਲ।
ਜੀ ਜੀ।
ਉਹਨਾਂ ਦਾ ਫੋਨ ਆਇਆ ਸੀ ਤੇ ਸਾਡੇ ਪੀਸ਼ਰ ਇੰਚਾਰਜ ਸਾਹਿਬ ਨੂੰ, ਤੇ ਉਹਨਾਂ ਸਾਨੂੰ ਭੇਜਿਆ ਤੇ ਵੈਰੀਫਾਈ ਕਰਦੇ ਜੀ। ਇਹ ਜਿਹੜਾ ਐਡਰੈਸ ਹੈ ਕੁਲਦੀਪ ਚੰਦ ਸਾਨੂੰ ਹਰਮੇਸ਼, ਪਿੰਡ ਬਰਨਾਲਾ ਕਲਾਂ।
ਜੀ ਜੀ।
ਠੀਕ ਹੈ ਜੀ, ਹੁਣ ਲਿਜਾ ਕੇ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਸ ਦਾ ਹੈ। ਉਹਨੂੰ ਫੋਨ ਤੇ ਗੱਲ ਵੀ ਕਰਦੇ, ਉਹਨਾਂ ਉਹਦਾ ਨੰਬਰ ਲਿਖਿਆ ਹੋਇਆ, ਥਾਣੇ ਲੈ ਕੇ ਵੈਰੀਫਾਈ ਕਰ। ਬਾਕੀ ਇਹਦੇ ਬਾਰੇ ਅਫਸਰ ਜਿਹੜੇ ਵੱਡੇ ਅਫਸਰ ਦੱਸਣਗੇ ਗੱਲਬਾਤ ਕਰਨਗੇ।
ਸਰ, ਜਿਵੇਂ ਦੱਸਦੇ ਝਾੜੀਆਂ ਢਕਿਆ ਹੋਇਆ ਸੀ ਜੀ।
ਹਾਂ, ਇਹ ਦੱਸਦੇ ਹੀ ਢਕਿਆ ਹੈ। ਜਦੋਂ ਅਸੀਂ ਪਤਾ ਕੀਤਾ ਇਹ ਮਿਲੇ, ਕੀ ਕੀ ਨਾਮ ਪੁੱਤ ਤੇਰਾ?
ਮੰਨਾ ਜੀ।
ਇਹ ਮੁੰਡਾ ਮੰਨਾ ਪੰਪ ਤੇ ਕੰਮ ਕਰਦਾ।
ਅੱਛਾ ਜੀ।
ਇਹਨੇ ਦੱਸਿਆ ਕਿ ਇੱਥੇ ਢਕਿਆ ਸੀ। ਇਹ ਕਿਹਦੀ ਮੋਟਰ ਕਿਹਦੀ ਹੈ ਇਹ?
ਇਹ ਉਹਨਾਂ ਦੀ ਹੈ, ਵਕੀਲ ਸਾਹਿਬ ਉਹਨਾਂ ਦੀ।
ਵਕੀਲ ਸਾਹਿਬ ਦੀ, ਪੱਖਰ ਸਿੰਘ ਵਕੀਲ, ਉਹਨਾਂ ਦੀ ਮੋਟਰ, ਉਹਦੀ ਜ਼ਮੀਨ ਆ, ਉਹਨਾਂ ਪੰਪ ਇੱਥੇ।
ਠੀਕ ਹੈ ਜੀ।
ਉਹਨਾਂ ਨੇ ਫੋਨ ਕੀਤਾ ਸੀ ਸਾਨੂੰ।
ਜੀ।
ਠੀਕ ਆ, ਅਸੀਂ ਜਸਟ 15 ਮਿੰਟ ਪਹਿਲਾਂ ਫੋਨ ਕੀਤਾ ਸੀ, ਆ ਗਏ ਤੇ ਬਾਕੀ ਇਹਨੂੰ ਜਾਵਾਂਗੇ, ਲਿਜਾ ਕੇ ਵੈਰੀਫਾਈ ਕਰਾਂਗੇ ਜੀ।
ਥਾਣੇ ਜਾ ਕੇ ਵੈਰੀਫਾਈ ਦੱਸ ਦਿਓ ਇਹਦੇ motorcycle ਦਾ ਨੰਬਰ ਕੀ ਜੀ?
ਹਾਂ, ਥਾਣੇ ਵੈਰੀਫਾਈ ਕਰਾਂਗੇ।
PB 32 ਜੀ 5664।
PB 32 PB 32 K 5664।
ਠੀਕ ਹੈ ਸਰ।
ਹੀਰੋ ਹੋਂਡਾ ਜੀ, ਪੁਰਾਣਾ ਮਾਡਲ ਹੈ ਇਹ, ਮੇਰੇ ਖਿਆਲ 2010 ਜਾਂ 11 ਮਾਡਲ ਹੋਣਾ ਤੇ 13 ਮਾਡਲ ਲੱਗਦਾ ਤੇ ਰੰਗ ਕਾਲਾ ਜੀ ਇਹਦਾ।
13 ਮਾਡਲ ਲੱਗਦਾ ਜੀ।
ਠੀਕ ਹੈ ਸਰ।
ਠੀਕ ਹੈ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਬਾਈਪਾਸ ਤੋਂ ਪਿੰਡ ਸੋਨਾ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਇੱਕ motorcycle ਮੋਟਰ ਤੇ ਝਾੜੀਆਂ ਵਿੱਚ ਲੁਕੋਇਆ ਹੋਇਆ ਸੀ ਔਰ ਉਹਦੇ ਉੱਤੇ ਸੀਮਟ ਦਾ ਬੋਰਾ ਵੀ ਰੱਖਿਆ ਗਿਆ ਸੀ ਤਾਂ ਜੋ ਆਂਦੇ ਜਾਂਦੇ ਰਾਹੀਆਂ ਨੂੰ ਪਤਾ ਨਾ ਲੱਗੇ ਕਿ ਇੱਥੇ motorcycle ਝਾੜੀਆਂ ਵਿੱਚ ਲੁਕੋਇਆ ਹੋਇਆ। ਉਹ ਤਾਂ ਸਵੇਰੇ ਇੱਕ ਦੋਧੀ ਦੀ ਨਿਗਾਹ ਉੱਤੇ ਪੈਂਦੀ ਹੈ ਤੇ ਨਾਲ ਪੈਟਰੋਲ ਪੰਪ ਤੇ ਕਰਿੰਦਿਆਂ ਨੂੰ ਉਹ ਸੂਚਿਤ ਕਰਦਾ ਹੈ, ਜਿਨ੍ਹਾਂ ਵੱਲੋਂ police ਨੂੰ ਇਤਲਾਹ ਕੀਤੀ ਗਈ। police ਮੌਕੇ ਤੇ ਪਹੁੰਚਦੀ ਹੈ ਤੇ ਕਾਗਜ਼ਾਤ ਜਦੋਂ ਫਰੋਲੇ ਜਾਂਦੇ ਤਾਂ ਪਤਾ ਲੱਗਦਾ ਹੈ ਕਿ motorcycle ਬਰਨਾਲੇ ਪਿੰਡ ਦੇ ਕਿਸੇ ਵਿਅਕਤੀ ਦੇ ਨਾਂ ਤੇ ਬੋਲਦਾ ਹੈ। ਪੱਤਰਕਾਰਾਂ ਵੱਲੋਂ ਮੌਕੇ ਤੇ ਸਵਾਲ ਲਏ ਗਏ ਕਿ ਇੰਜ ਪ੍ਰਤੀਤ ਹੁੰਦਾ ਹੈ ਕਿ motorcycle ਹੋ ਸਕਦਾ ਚੋਰੀ ਕੀਤਾ ਗਿਆ ਹੋਵੇ ਜਾਂ ਹੋ ਸਕਦਾ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੇ ਲੁਕੋਇਆ ਗਿਆ ਹੋਵੇ। ਤਾਂ police ਨੇ ਕਿਹਾ ਕਿ ਇਹ ਤਫਤੀਸ਼ ਦਾ ਮਾਮਲਾ ਤੇ police ਨੇ motorcycle ਨੂੰ ਕਬਜ਼ੇ ਵਿੱਚ ਲੈ ਲਿਆ ਤੇ ਵੈਰੀਫਾਈ ਕਰਨ ਲਈ motorcycle ਨੂੰ ਥਾਣੇ ਲੈ ਗਏ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਪੰਪ ਤੇ ਪਹੁੰਚ ਜਾਵੇ।
ਬਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੰਨਾ ਜੀ, ਪਿੰਡ ਗੋਲਲੋਦਾ ਜੀ।
ਜੀ।
ਅਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹਾਂ। ਜਦੋਂ ਸਵੇਰੇ ਆਏ ਜੀ, ਇੱਥੇ ਦੇਖਿਆ ਤੇ ਸਾਡੇ ਆਂਦੇ ਅੰਕਲ ਉਹਨੀ ਦੁੱਧ ਪਾਣ ਜੀ, ਉਹਨੇ ਦੱਸਿਆ ਵੀ ਇੱਥੇ motorcycle ਪਿਆ ਜੀ। ਜਦੋਂ ਦੇਖਿਆ ਇਹ ਝਾੜੀਆਂ ਦੇ ਨਾਲ ਵਿੱਚ ਢਕਿਆ ਸੀਗਾ ਜੀ, ਉੱਪਰ ਇਹਦੇ ਥੈਲਾ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਫਿਰ ਅਸੀਂ ਇਹਨੂੰ ਹੱਥ ਨਹੀਂ ਲਾਇਆ ਤੇ ਅੰਕਲ ਉਹਨਾਂ ਨੂੰ ਫੋਨ ਕੀਤਾ, ਵਕੀਲ ਸਾਹਿਬ ਉਹਨਾਂ ਨੂੰ, ਤੇ ਸਰ ਹੁਣੀ ਆ ਗਏ।
ਠੀਕ ਠੀਕ ਹੈ ਜੀ।
motorcycle ਮਿਲਿਆ ਜੀ ਇੱਕ ਨਾ ਇੱਥੇ ਸਰਦਾਰ ਪਾਖਰ ਸਿੰਘ ਜੀ ਦਾ ਪੰਪ ਨੇ ਇੱਥੇ ਸੁੰਨੇ ਦੇ ਪਿੰਡ ਕੋਲ।
ਜੀ ਜੀ।
ਉਹਨਾਂ ਦਾ ਫੋਨ ਆਇਆ ਸੀ ਤੇ ਸਾਡੇ ਪੀਸ਼ਰ ਇੰਚਾਰਜ ਸਾਹਿਬ ਨੂੰ, ਤੇ ਉਹਨਾਂ ਸਾਨੂੰ ਭੇਜਿਆ ਤੇ ਵੈਰੀਫਾਈ ਕਰਦੇ ਆ ਜੀ। ਇਹ ਜਿਹੜਾ ਐਡਰੈਸ ਹੈ ਕੁਲਦੀਪ ਚੰਦ ਸਾਨੂੰ ਹਰਮੇਸ਼, ਪਿੰਡ ਬਰਨਾਲਾ ਕਲਾਂ।
ਜੀ ਜੀ।
ਠੀਕ ਹੈ ਜੀ, ਹੁਣ ਲਿਜਾ ਕੇ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਸ ਦਾ ਹੈ। ਉਹਨੂੰ ਫੋਨ ਤੇ ਗੱਲ ਵੀ ਕਰਦੇ, ਉਹਨਾਂ ਉਹਦਾ ਨੰਬਰ ਲਿਖਿਆ, ਥਾਣੇ ਲੈ ਕੇ ਵੈਰੀਫਾਈ ਕਰ। ਬਾਕੀ ਇਹਦੇ ਬਾਰੇ ਅਫਸਰ ਜਿਹੜੇ ਵੱਡੇ ਅਫਸਰ ਦੱਸਣਗੇ, ਗੱਲਬਾਤ ਕਰਨਗੇ।
ਸਰ, ਜਿਵੇਂ ਦੱਸਦੇ ਝਾੜੀਆਂ ਢਕਿਆ ਹੋਇਆ ਸੀ ਜੀ।
ਹਾਂ, ਇਹ ਦੱਸਦੇ ਹੀ ਢਕਿਆ ਹੈ। ਜਦੋਂ ਅਸੀਂ ਪਤਾ ਕੀਤਾ, ਇਹ ਮਿਲੇ। ਕੀ ਨਾਮ ਪੁੱਤ ਤੇਰਾ?
ਮੰਨਾ ਜੀ।
ਇਹ ਮੁੰਡਾ ਮੰਨਾ ਪੰਪ ਤੇ ਕੰਮ ਕਰਦਾ।
ਅੱਛਾ ਜੀ।
ਇਹਨੇ ਦੱਸਿਆ ਕਿ ਇੱਥੇ ਢਕਿਆ ਸੀ। ਇਹ ਕਿਹਦੀ ਮੋਟਰ, ਕਿਹਦੀ ਇਹ?
ਇਹ ਉਹਨਾਂ ਦੀ ਵਕੀਲ ਸਾਹਿਬ ਉਹਨਾਂ ਦੀ।
ਵਕੀਲ ਸਾਹਿਬ ਦੀ, ਪੱਖਰ ਸਿੰਘ ਵਕੀਲ, ਉਹਨਾਂ ਦੀ ਮੋਟਰ, ਉਹਦੀ ਜ਼ਮੀਨ ਆ, ਉਹਦਾ ਪੰਪ ਇੱਥੇ।
ਠੀਕ ਹੈ ਜੀ।
ਉਹਨਾਂ ਨੇ ਫੋਨ ਕੀਤਾ ਸੀ ਸਾਨੂੰ।
ਜੀ।
ਜਦੋਂ ਅਸੀਂ ਜਸਟ 15 ਮਿੰਟ ਪਹਿਲਾਂ ਫੋਨ ਕੀਤਾ ਸੀ, ਆ ਗਏ ਤੇ ਬਾਕੀ ਇਹਨੂੰ ਜਾਵਾਂਗੇ, ਲਿਜਾ ਕੇ ਵੈਰੀਫਾਈ ਕਰਾਂਗੇ ਜੀ।
ਥਾਣੇ ਜਾ ਕੇ ਵੈਰੀਫਾਈ ਦੱਸ ਦਿਓ ਇਹਦੇ motorcycle ਦਾ ਨੰਬਰ ਕੀ ਹੈ?
ਹਾਂ, ਥਾਣੇ ਵੈਰੀਫਾਈ ਕਰਾਂਗੇ।
PB 32 ਜੀ 5664।
PB 32 PB 32 K 5664।
ਠੀਕ ਹੈ ਸਰ।
ਹੀਰੋ ਹੋਂਡਾ ਜੀ, ਪੁਰਾਣਾ ਮਾਡਲ ਹੈ ਇਹ, ਮੇਰੇ ਖਿਆਲ 2010 ਜਾਂ 11 ਮਾਡਲ ਹੋਣਾ।
13 ਮਾਡਲ ਲੱਗਦਾ ਜੀ।
ਤੇ 13 ਮਾਡਲ ਲੱਗਦਾ ਤੇ ਰੰਗ ਕਾਲਾ ਜੀ ਇਹਦਾ।
ਠੀਕ ਹੈ ਸਰ।
ਠੀਕ ਹੈ।